ਅੰਮ੍ਰਿਤਸਰ ਦੇ ਵਿੱਚ ਫਾਇਰਿੰਗ ਹੋਈ ਹੈ ਦੱਸਿਆ ਕਿ ਹੋਟਲ ਦੇ ਬਾਹਰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਦੇਰ ਰਾਤ ਇਹ ਸਾਰੀ ਘਟਨਾ ਵਾਪਰੀ ਹੈ ਜਿੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇਸ ਘਟਨਾ ਨੂੰ ਅਨਜਾਣ ਦਿੱਤਾ ਗਿਆ ਹੈ ਇਥੋਂ ਤੱਕ ਕਿ ਕੱਚ ਦੀਆਂ ਬੋਤਲਾਂ ਦੇ ਨਾਲ ਵੀ ਕਈ ਉਹ ਆਰਕੀਟੈਕਟ ਗਏ ਨੇ ਉਧਰ ਹੋਟਲ ਤੇ ਕੰਮ ਕਰਨ ਵਾਲੇ ਨੌਜਵਾਨਾਂ ਨੇ ਦੱਸਿਆ ਕਿ ਰਾਤ ਤਿੰਨ ਗੱਡੀਆਂ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਜਿਨ੍ਹਾਂ ਦੇ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਅਸੀਂ ਡਰਦੇ ਹੋਟਲ ਦਾ ਬੁਹਾ ਨਹੀਂ ਕੋਲੇ ਜਿਸ ਤੋਂ ਬਾਅਦ ਉਹਨਾਂ ਨੇ ਫਾਇਰ ਕੀਤੇ ਤੇ ਕੱਚ ਦੀਆਂ ਬੋਤਲਾਂ ਦੇ ਨਾਲ ਹਮਲਾ ਕੀਤਾ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਅਣਪਛਾਤੇ ਵਿਅਕਤੀ ਗੱਡੀਆਂ ਦੇ ਵਿੱਚ ਆਉਂਦੇ ਨੇ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ ਦੱਸਦੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਹੋਟਲ ਦਾ ਕਾਫੀ ਸਮਾਨ ਦੀ ਪਨ ਤੋੜ ਕੀਤੀ ਗਈ ਹੈ ਦੱਸਿਆ ਕਿ ਹੋਟਲ ਦੇ ਬਾਹਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਉਧਰ ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਭਾਜੀ ਇਥੇ ਵੀ 15 20 ਜਣੇ ਆਏ ਆ ਤੇ ਸਾਡੀ ਕੋਈ ਗੱਲਬਾਤ ਨਹੀਂ ਕੀ ਨਾ ਆਣ ਕੇ ਤਿੰਨਾਂ ਗੱਡੀਆਂ ਜਾਂ ਕੋਈ ਮੋਟਰਸਾਈਕਲ ਤੇ ਆਏ ਸਿੱਧੇ ਹੀ ਬੋਦਲਾਂ ਮਾਰਨ ਲੱਪੇ ਆ ਤੇ ਭਾਂ ਤੋੜ ਕਰਨ ਲੱਪੇ ਆਣ ਕੇ ਆਉਂਦੇ ਆ ਸਾਰੀ ਗਾਲਾਂ ਗੂਲਾਂ ਕੱਢਦੇ ਰਹੇ ਆ ਤੇ ਪਹਿਲਾਂ ਇਹਨਾਂ ਫੋਨ ਦੇ ਧਮਕੀਆਂ ਲਾਈਆਂ ਜੀ ਤੇ ਤੁਸੀਂ ਐ ਇਦਾਂ ਹੀ ਕਰ ਦੇਣਾ ਆ ਕਰ ਦੇਣਾ ਤੁਹਾਨੂੰ ਤੁਹਾਡੇ ਜੋ ਵੀ ਆ ਇਦਾਂ ਕਰਦੇ ਰਹੇ ਬਾਅਦ ਵਿੱਚ ਅੰਦਰ ਆਣ ਕੇ ਭਾਂ ਤੋੜ ਕੀਤੀ ਆ ਸੀਸੀ ਕੈਮਰੇ ਲਾਗੇ ਲਾਗੇ ਐਲ ਸੀ ਡੀ ਲਾਗੇ ਲਾਗੇ ਤੇ ਇਹ ਮੁੰਡੇ ਦੋਵੇਂ ਆਪਣੇ ਅੰਦਰ ਇਹ ਮੁਰਗੇ ਉੱਤੇ ਜਾ ਕੇ ਆਪਣੀ ਇਹਨਾਂ ਜਾਨ ਬਚਾਈ ਆ ਤੇ ਫੇਰ ਫੂਰ ਗੋਲੀ ਗਾਲੀਆਂ ਇਹਨਾਂ ਚਲਾਈਆਂ ਇੱਥੇ ਬਾਹਰ ਅੱਛਾ ਸੀਸੀਟੀਵੀ ਆਈ ਹੈ ਸਾਹਮਣੇ ਹਾਂਜੀ ਆਈ ਹੈ ਆਈ ਉਹ ਕਢਾ ਲਈ ਵੀਡੀਓ ਕਢਾ ਲਈ ਹੈ ਜੀ ਤੇ ਇਹ ਤੁਹਾਡੀ ਕੋਈ ਦੁਸ਼ਮਣੀ ਨਹੀਂ ਸੀ ਇਹਨਾਂ ਨਾਲ ਨਹੀਂ ਜੀ ਕੋਈ ਦੁਸ਼ਮਣੀ ਨਹੀਂ ਇਹਨਾਂ ਦੀ ਬੰਦਿਆਂ ਦੀ ਪਛਾਣ ਹੋਈ ਬੰਦਿਆਂ ਦੀ ਪਛਾਣ ਹੋਈ ਹੈ ਜੀ ਕੈਮਰੇ ਅਸੀਂ ਵੇਖਿਆ ਉਹਨਾਂ ਦੀ ਫੋਟੋ ਆਈਆਂ ਹਾਂ ਇੱਕ ਰਜਤ ਇਹ ਟਵਿੰਗਲ ਕਾਕਾ ਤੇ ਮਾਜਨ ਹੋਟਲ ਆਈ ਅੱਛਾ ਆ ਪਿੱਛੇ ਮਗਰਲੇ ਬੰਨੇ ਆਪਣੇ ਮਾਨ ਸਿੰਘ 게ਟ ਦੇ ਮਗਰਲੇ ਬੰਨੇ ਜੀ ਤੇ ਰਾਤ ਨੂੰ ਜਦੋਂ ਆਏ ਆ ਤੇ ਹੋਟਲ ਤੇ ਇਹਨਾਂ ਨੇ ਕੋਈ ਕਿਸ ਮਕਸਦ ਨਾਲ ਆਏ ਸੀ ਵੀ ਕੁਝ ਲੈ ਕੇ ਗਏ ਇਥੋਂ ਬਾਜੀ ਇਹਨਾਂ ਕਾ ਡੀਵੀਆਰ ਲੈ ਗਏ ਆ ਐਲਸੀਡੀ ਲੈ ਗਏ ਆ ਤੇ ਗੱਲੇ ਜਦੋਂ ਤੂੰ ਮਾਰਦੇ ਰਿਹਾ ਤਿੰਨ ਚਾਰ ਹਜ਼ਾਰ ਰੁਪਈਆ ਹੀ ਉਹ ਲੈ ਗਏ ਆ ਤੇ ਬਾਕੀ ਪੰਨ ਤੋੜ ਕਰ ਗਏ ਇਥੇ ਤੇ ਗਾਲਾਂ ਕੱਢ ਕੇ ਗਏ ਤੇ ਰੌਲਾ ਪਾ ਕੇ ਗਏ ਆ ਤੇ ਤੁਸੀਂ ਹੋਣਾ ਜਿੱਥੇ ਮਰਜ਼ੀ ਜਾਓ ਤੇ ਅਸੀਂ ਨਹੀਂ ਤੁਹਾਨੂੰ ਛੱਡਣਾ ਜਾਨੋਂ ਮਾਰਨੀ ਤੁਹਾਨੂੰ ਕਿੰਨੇ ਦੇ ਰਹੇ ਠੀਕ ਠੀਕ ਪਹਿਲਾਂ ਫੋਨ ਵੀ ਲਾਇਆ ਇਹਨਾਂ ਹਾਂ ਜੀ ਉਹ ਰਿਕਾਰਡਿੰਗ ਵੀ ਹੈਗੀ ਉਹਦੀ ਸਾਰਾ ਗੋਹ ਫੋਨ ਚ ਹੈ ਵੀਰ ਜੀ ਰਾਤ 12:30 ਦੇ ਟਾਈਮ ਤੇ ਮੁੰਡੇ ਬਾਹਰ ਆਏ ਬਾਹਰ ਆਏ ਤੇ ਖੜਗਾ ਹੋਇਆ ਅਸੀਂ ਵਖਿਆ ਬਾਹਰ ਤੇ ਬਾਹਰ ਵਖਿਆ ਤੇ ਮੁੰਡੇ ਵਾਵਾ ਉਥੇ ਰੋਲਾ ਪਾਉਂਦੇ ਹੀ ਦੇ ਹਥਿਆਰ ਉਹਨਾਂ ਦੇ ਹੱਥ 'ਚ ਜੀ ਕਹਿੰਦੇ ਜਾਨੋ ਮਾਰ ਦੇਾਂਗੇ ਬਾਹਰ ਨਿਕਲੋ ਤੇ ਅਸੀਂ ਡਰਦੇ ਮਾਰਿਆਂ ਕੁੰਡਾ ਨਾ ਖੁੱਲਿਆ ਤੇ ਅਸੀਂ ਮੁੜ ਕੇ ਵਖਿਆ ਜੀ ਉਹਨਾਂ ਨੇ ਜੀ ਬੋਤਲਾਂ-ਬੋਤਲਾਂ ਤੋੜਨੀਆਂ ਸ਼ੁਰੂ ਕਰਤੀਆਂ ਬਾਹਰ ਕੈਮਰੇ ਤੋੜੇ ਪਹਿਲਾਂ ਉਹਨਾਂ ਨੇ ਆ ਕੇ ਤੇ ਜਦੋਂ ਜਾਨੋ ਮਾਰਨ ਦੀਆਂ ਧਮਕੀਆਂ ਦਿੱਤੀਆਂ ਉਹ ਅੱਗੇ ਪਿੱਛੇ ਥੋੜਾ ਜਿਹਾ ਹੋਏ ਤੇ ਅਸੀਂ ਭੱਜ ਕੇ ਉੱਪਰ ਭੱਜ ਕੇ ਉੱਪਰ ਚਲੇ ਗਏ ਕਮਰੇ ਵੜ ਕੇ ਤੇ ਜਾਨ ਬਚਾਈ ਉੱਪਰੋਂ ਅਸੀਂ ਤਾਂ ਕਿ ਖੋਲ ਕੇ ਵੇਖਿਆ ਤੇ ਬਹੁਤ ਸਾਰੇ ਮੁੰਡੇ ਬਾਹਰ ਖਲੋਤੇ ਸੀ ਤਿੰਨ ਗੱਡੀਆਂ ਆਈਆਂ ਸੀਗੀਆਂ ਜੀ ਤੇ ਕਹਿੰਦੇ ਬਾਹਰ ਨਿਕਲੋ ਜੇ ਬਾਹਰ ਨਿਕਲਿਆ ਤੇ ਜਾਨੋ ਮਾਰ ਦਾਂਗੇ ਉਹਨਾਂ ਫਾਇਰ ਵੀ ਚਲਾਏ ਜੀ ਇਹ ਜਗ੍ਹਾ ਦਾ ਨਾਮ ਕੀ ਹੈ ਕਿਹੜੀ ਜਗ੍ਹਾ ਹੈ ਇਹ ਜਗ੍ਹਾ ਦਾ ਨਾਮ ਜੀ ਆਪਣਾ ਚੀਲ ਮੰਡੀ ਚੌਂਕ ਹੋਟਲ ਸਟੇਨ ਤੇ ਬਜ਼ਾਰ ਮਾਨ ਸਿੰਘ ਗੇੜ ਬਜ਼ਾਰ ਸੈਂਟਰ ਪੰਦਾ ਜੀ ਬਜ਼ਾਰ ਦਾ ਇਹ ਕਿੰਨੇ ਕਿੰਨੇ ਕਬਜ ਦੀ ਰਾਤ ਦੀ ਗੱਲ ਹੈ ਸਾਢੇ ਭਾਜੀ 12 ਸਾਢੇ 12 ਵਜੇ ਦੀ ਗੱਲ ਹੈ ਸਾਢੇ 12:30 ਵਜੇ ਦਾ ਐਗਜ਼ੈਕਟਲੀ ਟਾਈਮ ਸੀਗਾ ਕੋਲ ਅੱਛਾ ਕਿੰਨੇ ਕਿੰਨੇ ਬੰਦੇ ਸੀ ਉਹ ਬੰਦੇ ਜੀ 20 25 ਮੁੰਡੇ ਸੀਗੇ ਤੇ ਬਾਕੀ ਪਿੱਛੇ ਖਲੋਤੇ ਵੇਖਦੇ ਪਏਗੇ ਜੇ ਕੋਈ ਬਾਹਰ ਨਿਕਲੇ ਤੇ ਅਹੀਂ ਕੁੰਡਾ ਨਹੀਂ ਖੁੱਲਿਆ ਜੀ ਡਰਦੇ ਮਾਰਿਆਂ ਜਦੋਂ ਅੰਦਰ ਆਏ ਆ ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ ਕੋਈ ਬੋਲਿਆ ਉਹਨਾਂ ਨੇ ਜਦੋਂ ਅੰਦਰ ਆਏ ਆ ਤਾਂ ਗਾਲਾਂ ਕੱਢੀਆਂ ਕਹਿੰਦੇ ਬਾਹਰ ਨਿਕਲੋ ਅੱਜ ਮਾਰ ਕੇ ਮਕਾ ਕੇ ਜਾਵਾਂਗੇ ਅੱਛਾ ਤੇ ਅਸੀਂ ਮਾਲਕਾਂ ਨੂੰ ਮੁੜ ਕੇ ਫੋਨ ਲਾਇਆ ਤੇ ਮੁੜ ਕੇ ਮਾਲਕ ਆਏ ਉਹਨਾਂ ਦੇਖਿਆ ਤੇ ਪੁਲਿਸ ਸੱਦੀ ਤੇ ਪੁਲਿਸ ਮੌਕਾ ਵੇਖ ਕੇ ਗਈ ਗੋਲੀਆਂ ਬਾਹਰ ਚਲਾਈਆਂ ਜੀ ਉਹਨਾਂ ਬਾਹਰ ਗੇਟ ਤੇ ਚਲਾਈਆਂ ਜਿਹੜਾ ਬੋਰਡ ਲੱਗਾ ਸੀ ਸਾਡਾ ਸਟੇਂਡ ਦਾ ਹੋਟਲ ਦਾ ਤੇ ਉਹ ਬੋਰਡ ਤੇ ਮਾਰ ਕੇ ਗਈ ਤੇ ਉਹਨਾਂ ਦੇ ਹੱਥ ਕੋਈ ਨਹੀਂ ਲੱਗਾ ਉਹਨਾਂ ਬਸ ਆਪਣਾ ਗੁੱਸਾ ਉੱਤੇ ਕੱਢ ਕੇ ਗਈ ਸਾਰਾ ਜੀ ਬਾਹਰ ਐਸਡੀ ਤੋੜ ਗਏ ਬਾਹਰ ਥੱਲੇ ਜਦੋਂ ਅਸੀਂ ਆ ਕੇ ਉਹਨਾਂ ਦੇ ਜਦੋਂ ਉਹ ਚਲੇ ਗਏ ਤੇ ਡੀਵੀਆਰ ਐਸਡੀ ਅਸੀਂ ਹੈ ਨਹੀਂ ਸੀ ਇੱਥੇ ਕੋਹ ਵੀ ਤੇ ਜਦੋਂ ਅਸੀਂ ਇੱਥੋਂ ਚੜ੍ਹੇ ਆ ਉੱਪਰ ਜਦੋਂ ਬਾਹਰ ਖਲੋਤੇ ਹੀ ਗਏ ਉਹ ਤੇ ਉਦੋਂ ਅਸੀਂ ਚਲਦਾ ਛੱਡ ਕੇ ਗਏ ਕੈਮਰੇ ਚ ਦੇਖੇ ਅਸੀਂ ਵੀ ਮੁੰਡੇ ਅੰਦਰ ਆਏ ਕਿੰਨੇ ਜਣੇ ਕੋਈ ਹਥਿਆਰ ਸੀ ਹਥਿਆਰ ਲਗਭਗ ਸਾਰਿਆਂ ਦੇ ਕੋਲ ਹੀ ਹਥਿਆਰ ਸੀਗੇ ਜੀ ਅੱਛਾ ਕਿੰਨੀਆਂ ਗੱਡੀਆਂ ਚ ਆਏ ਸੀ ਉਹ ਗੱਡੀਆਂ ਤਿੰਨ ਸੀਗੀਆਂ ਜੀ ਨਹੀਂ ਗੋਲੀਬਾਰ ਨਹੀਂ ਇਹ ਕੋਈ ਤਲਾਬ ਨਹੀਂ ਆ ਹੁਣ ਇਹਨਾਂ ਦਾ ਹੋਟਲ ਹੈ ਕੋਈ ਇਹ ਪਿੱਛੇ ਰੈਜਿਸਟ੍ਰੇਸ਼ਨ ਏਰੀਆ ਹੈ ਉਹਨਾਂ ਦੀ ਕਾਰ ਨੂੰ ਲਗਾਉਣ ਤੇ ਝਗੜਾ ਹੋਇਆ ਉੱਥੇ ਤੇ ਉਹ ਹੁਣ ਵੈਰੀਫਾਈ ਕੀਤਾ ਜਾ ਰਿਹਾ ਦੋਵੇਂ ਪਾਰਟੀਆਂ ਬਲਾਈਆਂ ਵੈਰੀਫਾਈ ਕਰ ਰਹੇ ਸਾਰਾ ਫਸੇ ਕੋ ਨੋਜਵਾਨ ਵਾਲੇ ਸੀਸੀਟੀਵੀ ਸੀਸੀਟੀਵੀ ਸਾਹਮਣੇ ਆਈ ਹੈ ਜਿਹੜੇ ਕਹਿੰਦੇ ਬੋਸ ਸੰਗਤ ਨਹੀਂ ਨਹੀਂ ਲਈ ਜਾ ਰਹੀ ਹੈ ਹਾਂ ਬੋਤਲਾਂ ਜ਼ਰੂਰ ਚੱਲੀਆਂ ਉਹ ਪਰ ਵੈਰੀਫਾਈ ਕਰ ਰਹੇ ਹਾਂ ਸਾਡੀ ਗੱਲ ਵੀ ਕਿਉਂ ਚੱਲੀ ਹੈ ਤੇ ਕਾਰਨ ਉਹ ਦਿਖਾਈ ਹੈ ਵਿੱਚ ਕਹਿੰਦੇ ਵਿੱਚ ਉਹ ਬੋਰਡ ਦੇ ਵੀ ਗੋਲੀਆਂ ਗਾਲੀਆਂ ਦੇ ਨਿਸ਼ਾਨ ਵੀ ਕਹਿੰਦੇ ਨਹੀਂ ਸਾਡਾ ਤਾਂ ਕੋਈ ਦਿਖਾਈ ਜੇ ਹੈਗੀ ਤਾਂ ਦਿਖਾ ਦਿਓ ਕੰਦਨ ਨੇ ਗੋਲੀਆਂ ਗਾਲੀਆਂ ਦਿਖਾ ਤੋ ਕੋਈ ਹੈਗੀ ਤਾਂ ਦੇਖ ਲੈਂਦੇ ਆਪਾਂ ਹੈਨਾ ਤੇ ਸਿਰ ਉਹ ਕੋਈ ਗੱਲ ਕਰਦਾ ਬੰਦੇ ਉਹ ਕਰ ਰਹੇ ਅਗਲੀ ਉਹਨੇ ਬਾਈ ਦੇ ਵੀ ਦੱਸਿਆ ਕਵਾਂਟੀ ਆ ਉਹਨਾਂ ਦੇ ਅਚਾਨੇ ਕਵਾਂਟੀ ਹਾਂ ਜੀ